Punjab ਕਾਂਗਰਸ ਦੇ ਪ੍ਰਧਾਨ ਦੇ ਵੱਲੋਂ ਅਜਿਹਾ ਬਿਆਨ ਆਉਣਾ, ਹਾਲਾਂਕਿ ਉਹਨਾਂ ਨੇ ਕਿਹਾ ਕਿ ਮੇਰੀ ਮਨਸ਼ਾ ਇਹ ਨਹੀਂ ਸੀ ਜਿਸ ਤਰੀਕੇ ਦੇ ਨਾਲ ਇਸ ਨੂੰ ਪ੍ਰੈਜ਼ੈਂਟ ਕੀਤਾ ਜਾ ਰਿਹਾ ਆਪੋਜੀਸ਼ਨ ਦੇ ਵੱਲੋਂ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਪੱਠੇ ਪਾਉਂਦਾ ਸੀ ਪੱਠੇ।
ਤੁਲਿਆ ਪਿਤਾ ਸਮਾਨ ਸੀਗੇ ਤੇ ਇਹ ਜਿਹੇ ਸ਼ਬਦਾਂ ਦੀ ਵਰਤੋਂ ਕਿਉਂ ਹੋਈ?
ਕਾਲਾ ਰੰਗ ਹੁੰਦਾ ਸੀ ਜਮਾ ਕਾਲਾ।
ਸਾਡੇ ਮਜਬੀ ਸਿੱਖ ਭਾਈਚਾਰੇ ਦੇ ਉੱਤੇ ਉਹਨਾਂ ਨੇ ਪ੍ਰਸ਼ਨ ਚਿੰਨ੍ਹ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ।
ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਬਿਆਨ ਤਰਨਤਾਰਨ ਦੇ ਵਿੱਚ ਦਿੱਤਾ ਗਿਆ,
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ।
ਕਈ ਕੁਝ ਹੋਇਆ ਉਸ ਮਾਮਲੇ ਦੇ ਅੰਦਰ, FIR ਦਰਜ ਹੋਈ ਹੈ। FIR ਦਰਜ ਸਰਬਜੋਤ ਸਿੰਘ ਹੋਰਾਂ ਨੇ ਕਰਵਾਈ ਹੈ, ਜੋ ਮਰਹੂਮ ਸਰਦਾਰ ਬੂਟਾ ਸਿੰਘ ਦੇ ਸਪੁੱਤਰ ਹੈ। ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਬਹੁਤ ਬਹੁਤ ਸਵਾਗਤ ਸਰਬਜੋਤ ਜੀ। ਔਰ ਸਭ ਤੋਂ ਪਹਿਲਾਂ ਕਿ ਜਿਸ ਤਰ੍ਹਾਂ ਦੇ ਨਾਲ ਸਫ਼ਰ ਰਿਹਾ ਸਰਦਾਰ ਬੂਟਾ ਸਿੰਘ ਹੋਰਾਂ ਦਾ, ਉਸ ਦੇ ਵਿੱਚ ਇੱਕ ਵੱਡੇ ਲੀਡਰ ਦੇ ਵੱਲੋਂ ਔਰ ਖਾਸ ਤੌਰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਵੱਲੋਂ ਅਜਿਹਾ ਬਿਆਨ ਆਉਣਾ, ਹਾਲਾਂਕਿ ਉਹਨਾਂ ਨੇ ਕਿਹਾ ਕਿ ਮੇਰੀ ਮਨਸ਼ਾ ਇਹ ਨਹੀਂ ਸੀ ਜਿਸ ਤਰੀਕੇ ਦੇ ਨਾਲ ਇਸ ਨੂੰ ਪ੍ਰੈਜ਼ੈਂਟ ਕੀਤਾ ਜਾ ਰਿਹਾ ਆਪੋਜੀਸ਼ਨ ਦੇ ਵੱਲੋਂ, ਤਾਂ ਤੁਸੀਂ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ?
ਮੈਨੂੰ ਨਹੀਂ ਪਤਾ ਉਹਨਾਂ ਦੀ ਕੀ ਮਨਸ਼ਾ ਸੀਗੀ, ਪਰ ਜਿੰਨਾ ਕੁ ਮੈਂ ਬਿਆਨ ਸੁਣਿਆ, ਉਹਨਾਂ ਨੇ ਸਮਾਜ ਦੇ ਪ੍ਰਤੀ ਔਰ ਪਿਤਾ ਜੀ ਦੇ ਪ੍ਰਤੀ ਬੜੇ ਹੀ ਭੱਦੇ ਇਸਤੇਮਾਲ ਕੀਤੇ ਸ਼ਬਦਾਵਲੀ ਦਾ, ਔਰ ਉਹਨਾਂ ਸ਼ਬਦਾਵਲੀ ਦੇ ਇਸਤੇਮਾਲ ਦੇ ਤਹਿਤ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਜਿਹੜੇ ਸਾਡੇ ਕਨਸਟੀਟਿਊਸ਼ਨਲ ਰਾਈਟਸ ਨੇ ਉਹਨਾਂ ਨੂੰ ਪ੍ਰੋਟੈਕਸ਼ਨ ਹੈ, ਉਹਨਾਂ ਦੇ ਤਹਿਤ ਮੈਂ ਉਹਨਾਂ ਦੇ ਅਗੇਂਸਟ ਦਰਖਾਸਤ ਦਿੱਤੀ ਹੈ ਔਰ ਮੈਂ ਉਮੀਦ ਕਰਦਾ ਕਿ ਉੱਤੇ ਕਾਰਵਾਈ ਹੋਵੇ।
ਅੱਛਾ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਜਦੋਂ ਇਹ ਮਾਮਲਾ ਭਖ ਜਾਂਦਾ ਹੈ ਬੇਸਿਕਲੀ, ਤਾਂ ਉਹ ਵੀਡੀਓ ਇੱਕ ਜਾਰੀ ਕਰਦੇ ਆ, ਤੁਸੀਂ ਵੀ ਸੁਣੀ ਹੋਣੀ ਆ। ਉਹ ਕਹਿੰਦੇ ਕਿ ਸਰਦਾਰ ਬੂਟਾ ਸਿੰਘ ਮੇਰੇ ਪਿਤਾ ਸਮਾਨ ਸੀਗੇ, ਅਸੀਂ ਬਹੁਤ ਸਤਿਕਾਰ ਕਰਦੇ ਹਾਂ।
ਮੇਰੇ ਪਿਤਾ ਸਮਾਨ ਸਨ ਸਰਦਾਰ ਬੂਟਾ ਸਿੰਘ ਜੀ ਔਰ ਤਮਾਮ ਸਾਰੇ ਵੱਡੇ ਸਾਡੇ ਲੀਡਰ ਸਾਹਿਬਾਨ।
ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਉਹ ਸਫੀਸ਼ੀਐਂਟ ਹੈ ਜੀ, ਜੋ ਉਹਨਾਂ ਦੇ ਵੱਲੋਂ ਸ਼ਬਦਾਵਲੀ ਵਰਤੀ ਗਈ?
ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਪਿਤਾ ਤੁਲਿਆ ਪਿਤਾ ਸਮਾਨ ਸੀਗੇ ਤੇ ਇਹ ਜਿਹੇ ਸ਼ਬਦਾਂ ਦੀ ਵਰਤੋਂ ਕਿਉਂ ਹੋਈ?
ਜੀ।
ਹੈ ਨਾ, ਇਹਦਾ ਤਾਂ ਕੋਈ ਮਤਲਬ ਬਣਦਾ ਨਹੀਂ ਨਾ, ਤੁਸੀਂ ਆਪ ਦੱਸੋ ਮੈਨੂੰ। ਇੱਕ ਪਾਸੇ ਤੁਸੀਂ ਇੱਕ ਇੰਨੇ ਭੱਦੇ ਸ਼ਬਦ ਵਰਤਾਉਂਦੇ ਹੋ, ਫਿਰ ਮੁੜ ਕੇ ਤੁਸੀਂ ਕਹਿੰਦੇ ਹੋ ਜੀ ਮੇਰੇ ਪਿਤਾ ਸਮਾਨ ਸੀਗੇ। ਦੋ ਗੱਲਾਂ ਦਾ ਮੇਲ ਤਾਂ ਨਹੀਂ ਪੈਂਦਾ ਨਾ।
ਜੀ। ਤਾਂ ਜਿਹੜੀ FIR ਕਰਵਾਈ ਗਈ, ਉਹਦੇ ਵਿੱਚ ਬੇਸਿਕਲੀ ਤੁਹਾਡੇ ਵੱਲੋਂ ਇਤਰਾਜ਼ ਕਿਸ ਕਿਸ ਚੀਜ਼ ਦਾ ਕੀਤਾ ਗਿਆ?
ਸਾਡੇ ਵੱਲੋਂ ਇਤਰਾਜ਼ ਜਿਹੜੇ ਉਹਨਾਂ ਨੇ ਸ਼ਬਦਾਵਲੀ ਇਸਤੇਮਾਲ ਕੀਤੀ, ਉਹ ਸ਼ਬਦਾਵਲੀ ਇਸਤੇਮਾਲ ਕਰਨੀ ਕਾਨੂੰਨੀ ਸੰਵਿਧਾਨ ਦੇ ਖਿਲਾਫ ਹੈ ਔਰ ਉਹਦੇ ਅਗੇਂਸਟ ਬਣਦੀ ਕਾਰਵਾਈ ਦੇ ਉੱਤੇ ਮੈਂ ਉਹਨਾਂ ਦੇ ਅਗੇਂਸਟ ਕੰਪਲੇਂਟ ਕੀਤੀ ਕਿ ਜਿਹੜੇ ਜਿਹੜੇ ਇੱਥੇ ਸੈਕਸ਼ਨ ਲੱਗਦੇ ਆ, ਜਿਹੜੇ ਜਿਹੜੇ ਸੰਵਿਧਾਨ ਦੇ ਇੱਥੇ ਪ੍ਰੋਵੀਜ਼ਨਸ ਹੈਗੇ, ਉਹਨਾਂ ਦੇ ਤਹਿਤ ਇਹਨਾਂ ਤੇ ਕਾਰਵਾਈ ਕੀਤੀ ਜਾਏ।
ਜੀ, ਅੱਛਾ, ਠੀਕ ਹੈ, ਕਾਨੂੰਨੀ ਰਾਹ ਅਪਣਾਇਆ ਗਿਆ, ਪਰ ਇਹਦੇ ਨਾਲ ਨਾਲ ਗੱਲ ਇਹ ਵੀ ਹੈ ਕਿ ਸਰਦਾਰ ਬੂਟਾ ਸਿੰਘ ਜੀ ਕਾਂਗਰਸ ਦੇ ਵੱਡੇ ਲੀਡਰ ਰਹੇ ਨੇ, ਵੱਡੇ ਵੱਡੇ ਅਹੁਦਿਆਂ ਤੇ ਰਹੇ ਨੇ। ਕਾਂਗਰਸ ਦੀ ਲੀਡਰਸ਼ਿਪ ਤੱਕ ਵੀ ਤੁਸੀਂ ਅਪਰੋਚ ਕੀਤਾ, ਹਾਈ ਕਮਾਂਡ ਤੱਕ ਕੋਈ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਕੀਤੀ ਹੋਵੇ?
ਮੈਨੂੰ ਨਹੀਂ ਸਮਝ ਆਉਂਦੀ ਕਿ ਜੀ ਮੈਨੂੰ ਕੀ ਲੋੜ ਹੈ ਕਿਸੇ ਨੂੰ ਅਪਰੋਚ ਕਰਨ ਦੀ। ਜੇ ਕਿਸੇ ਵਿਅਕਤੀ ਕੋਈ ਕਾਨੂੰਨ ਦੀ ਉਲੰਘਣਾ ਕੀਤੀ ਹੈ, ਮੈਂ ਤਾਂ ਉਹਦੇ ਕਾਨੂੰਨ ਦੀ ਉਲੰਘਣਾ ਦਾ ਜੋ ਵੀ ਬਣਦੀ ਕਾਰਵਾਈ ਦਾ ਰਿਪੋਰਟ ਹੈ, ਉਹ ਮੈਂ ਕੀਤੀ ਹੈ।
ਨਹੀਂ, ਬੇਸਿਕਲੀ ਇਹ ਹੈ ਨਾ ਕਿ ਹਾਈ ਕਮਾਂਡ ਤੱਕ ਵੀ ਬੰਦਾ ਅਪਰੋਚ ਕਰਦਾ ਹੈ ਕਿ ਦੇਖੋ, ਤੁਹਾਡੇ ਲੀਡਰ ਦੇ ਵੱਲੋਂ ਇੱਕ ਮਰਹੂਮ ਲੀਡਰ ਦੇ ਖਿਲਾਫ ਅਜਿਹੀ ਸ਼ਬਦਾਵਲੀ ਵਰਤੀ ਜਾਂਦੀ ਹੈ, ਕਿਉਂਕਿ ਇੱਕ ਤਾਂ ਹੋ ਗਈ ਕਾਨੂੰਨੀ ਕਾਰਵਾਈ, ਦੂਜੀ ਪਾਰਟੀ ਦੇ ਵੱਲੋਂ ਕਾਰਵਾਈ ਕਰਵਾਉਣ ਵਾਸਤੇ ਵੀ ਤੁਹਾਡੇ ਵੱਲੋਂ ਕੋਈ ਅਪਰੋਚ?
ਔਰ ਉਹਦੇ ਉੱਤੇ ਸਿਰਫ ਕਾਰਵਾਈ ਦੀ ਗੱਲ ਨਹੀਂ ਹੈ, ਗੱਲ ਇਹ ਹੈ ਕਿ ਇਹ ਇੱਕ ਸਮੁੱਚੇ ਸਾਡੇ ਮਜ਼ਹਬੀ ਸਿੱਖ ਭਾਈਚਾਰੇ ਦੇ ਉੱਤੇ ਉਹਨਾਂ ਨੇ ਪ੍ਰਸ਼ਨ ਚਿੰਨ੍ਹ ਲਾਇਆ। ਜਿਸ ਤਰੀਕੇ ਨਾਲ ਉਹਨਾਂ ਨੇ ਕਮੈਂਟ ਕੀਤੇ ਆ, ਸਾਰੇ ਭਾਈਚਾਰੇ ਦੇ ਅਗੇਂਸਟ ਉਹਨਾਂ ਨੇ ਕਮੈਂਟ ਕੀਤੇ। ਔਰ ਸਾਡੀ ਇਹਦੇ ਵਿੱਚ ਜਿੰਨੀ ਵੀ ਭਾਈਚਾਰਾ ਹੈ, ਉਹਨਾਂ ਨੇ ਸਰਦਾਰ ਬੂਟਾ ਸਿੰਘ ਜੀ ਲਈ ਨਹੀਂ ਬੋਲਿਆ, ਉਹਨਾਂ ਨੇ ਸਾਰੇ ਭਾਈਚਾਰੇ ਲਈ ਬੋਲਿਆ।
ਜੀ।
ਤੇ ਸਮਝ ਆਉਂਦੀ ਕਿ ਇਹਦੇ ਵਿੱਚ ਮੈਂ ਹੋਰ ਕਿਸੇ ਤੋਂ ਕੀ ਐਕਸਪੈਕਟ ਕਰਾਂ।
ਜੀ, ਚਲੋ, ਆਖਰੀ ਸਵਾਲ ਹੈ ਕਿ ਕੋਈ ਲੀਡਰਾਂ ਨੇ ਅਪਰੋਚ ਕੀਤਾ ਤੁਹਾਡੇ ਤੱਕ ਉਸ ਤੋਂ ਬਾਅਦ, ਜਿਹਨੂੰ ਆਪਾਂ ਕਹਿ ਦਈਏ ਕਿ ਕੰਪਰੋਮਾਈਜ਼ ਕਰਨ ਦੇ ਲਈ ਕਿ ਦੇਖੋ, ਕਿਉਂਕਿ ਵੱਡੇ ਲੀਡਰ ਅਪਰੋਚ ਆਮ ਅਮੂਮਨ ਐਸਾ ਹੁੰਦਾ ਹੈ।
ਮੇਰੇ ਵੱਲੋਂ ਨਾ ਇਸ ਚੀਜ਼ ਦਾ ਕੋਈ ਕੰਪਰੋਮਾਈਜ਼ ਹੋ ਸਕਦਾ, ਤੇ ਜੇ ਕੋਈ ਅਪਰੋਚ ਕਰਦਾ ਨਹੀਂ ਕਰਦਾ, ਇਹ this is beyond compromise. As a son, ਮੇਰੇ ਫਾਦਰ ਦੇ ਉੱਤੇ ਜੋ ਇਹਨਾਂ ਨੇ ਵਰਤੋਂ ਕੀਤੀ ਹੈ ਜਿਨ੍ਹਾਂ ਸ਼ਬਦਾਂ ਦੀ, ਉਹਦਾ ਕੋਈ ਕੰਪਰੋਮਾਈਜ਼ ਨਹੀਂ ਹੋ ਸਕਦਾ।
ਵੈਸੇ ਤੁਸੀਂ ਕਾਂਗਰਸ ਦੇ ਲੀਡਰਾਂ ਦੇ ਸੰਪਰਕ 'ਚ ਇਸ ਤੋਂ ਪਹਿਲਾਂ ਹੋ? ਜਿਹੜੀ ਲੀਡਰਸ਼ਿਪ ਹੈ ਖਾਸ ਤੌਰ ਤੇ ਪੰਜਾਬ ਦੀ ਜਾਂ ਹਾਈ ਕਮਾਂਡ ਹੈ ਕਾਂਗਰਸ ਦੀ ਲੀਡਰਸ਼ਿਪ, ਉਹਨਾਂ ਦੇ ਸੰਪਰਕ ਦੇ ਵਿੱਚ ਹੋ ਇਸ ਤੋਂ ਪਹਿਲਾਂ?
ਦੇਖੋ, ਇਸ ਤਰ੍ਹਾਂ ਹੈ, ਮੈਂ ਲੀਡਰਸ਼ਿਪ ਸੰਪਰਕ ਚ ਕਦੀ ਨਾ ਕਦੀ ਰਹਿੰਦੀ ਹੈ।
ਜੀ।
ਜੇ ਲੀਡਰਸ਼ਿਪ ਆਪਣਾ ਉਹ ਦੀ ਕਾਰਵਾਈ ਉਹ ਲੀਡਰਸ਼ਿਪ ਕਰੇ।
ਤੁਸੀਂ ਡਿਮਾਂਡ ਕਰਦੇ ਹੋ ਕਿ ਪਾਰਟੀ ਆਪਣੇ ਪੱਧਰ ਤੇ ਇਸ ਦਾ ਸੰਗਿਆਨ ਲਵੇ ਬਿਨਾਂ ਤੁਹਾਡੀ ਕਿਸੇ ਸ਼ਿਕਾਇਤ ਦੇ?
ਬਿਲਕੁਲ ਜਿਹੜਾ ਪਾਰਟੀ ਨੂੰ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ, thank you.
ਇੱਕ ਜਿੰਮੇ ਪਾਰਟੀ ਦੇ ਇੱਕ ਪਦਾਧਿਕਾਰੀ ਜੇ ਇਹ ਜਿਹੇ ਕੋਈ ਬਿਆਨ ਦਿੰਦੇ ਨੇ ਤੇ ਪਾਰਟੀ ਜੇ ਆਪਣੇ ਆਪ ਨੂੰ ਜ਼ਿੰਮੇਦਾਰ ਸਮਝਦੀ ਹੈ ਤੇ ਉਹਨਾਂ ਨੂੰ ਆਪਣੇ ਆਪ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ।
ਜੀ, ਬਹੁਤ ਧੰਨਵਾਦ ਸਰਬਜੋਤ ਜੀ, ਸ਼ੁਕਰੀਆ ਸਮਾਂ ਦੇਣ ਦੇ ਲਈ।
ਜੀ, ਠੀਕ।